ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸ਼੍ਰੀ ਮਹਾਨ ਸੰਤ ਬਾਬਾ ਜਰਨੈਲ ਸਿੰਘ ਨੰਗਲ ਬਡਾਲੋ ਦੇ ਮੁੱਖ ਸੇਵਾਦਾਰ ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਸੱਚਖੰਡ ਵਾਸੀ ਮਾਤਾ ਪ੍ਰਕਾਸ਼ ਸੰਧੂ ਦੀ ਪ੍ਰੇਰਣਾ ਸਦਕਾ ਹਫ਼ਤਾਵਾਰੀ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਉਪਰੰਤ ਹਜ਼ੂਰੀ ਰਾਗੀ ਜਥੇ ਨੇ ਸੰਗਤਾਂ ਨੂੰ ਰਸ ਭਿੰਨੀ ਗੁਰਬਾਣੀ ਨਾਲ ਕੀਤਾ। ਬਾਬਾ ਸੁਖਵਿੰਦਰ ਸਿੰਘ ਨੇ ਕਥਾ ਕੀਰਤਨ ਨਾਲ ਸੰਗਤਾਂ ਨੂੰ ਕੀਤਾ ਤੇ ਕਿਹਾ, ਲੋੜ ਹੈ ਅੱਜ ਗੁਰੂ ਸਾਹਿਬਾਂ ਦੇ ਵਿਚਾਰਧਾਰਾ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ। ਇਸ ਮੌਕੇ ਦਾਨੀ ਸੱਜਣਾ ਤੇ ਵਿਸ਼ੇਸ਼ ਸ਼ਖਸੀਅਤਾਂ ਸਰੋਪੇ ਪਾ ਕੇ ਬਾਬਾ ਸੁਖਵਿੰਦਰ ਸਿੰਘ, ਸੰਤ ਬਾਬਾ ਜਰਨੈਲ ਸਿੰਘ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, ਦੁਆਬਾ ਨਿਊਜ਼ ਲਈ ਨੰਗਲ ਬਡਾਲੋ ਤੋਂ Doaba news 24 shan ਲਈ ਵਿਸ਼ੇਸ਼ ਰਿਪੋਰਟ।
ਆਓ ਹੁਣ ਆਪਾਂ ਮਹਾਰਾਜ ਦੀ ਸੇਵਾ ਲਈਏ, ਅਰਦਾਸ ਵਿੱਚ ਸ਼ਾਮਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਅਰਜਨ ਸਿੰਘ ਧਿਆਈਐ, ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨਦਾਰਾਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ, ਬੋਲੋ ਜੀ ਸ੍ਰੀ, ਬੋਲੋ ਜੀ ਸ੍ਰੀ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੰਘੋ ਸ਼ਹੀਦੋ, ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਭਾਨੀ, 33 ਕਰੋੜ ਦੇਵਤਾ, ਵੀਰ ਨਾਹਰ ਸਿੰਘ, ਬਾਬਾ ਝਗੜ ਸਿੰਘ, ਬਾਬਾ ਚੰਨਣ ਸਿੰਘ ਖਵਾਜਾ ਸਾਹਿਬ, ਇੱਛਾਧਾਰੀ ਧੰਨ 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 ਬਾਬਾ ਦੀਪ ਸਿੰਘ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਤਪੋਸਥਾਨ ਉੱਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਚਰਨ ਕਮਲਾਂ ਵਿੱਚ ਅਰਦਾਸ, ਪ੍ਰਾਰਥਨਾ, ਬੇਨਤੀ ਕਰ ਘਰ ਦੀ ਮਹਿਮਾ ਵਡਿਆਈ ਸੁਣ ਕੇ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਪ ਦੇ ਚਰਨਾਂ 'ਚ ਹਾਜ਼ਰੀ ਭਰਦੀਆਂ, ਆਪ ਜੀ ਆਈਆਂ ਸੰਗਤਾਂ ਦੀਆਂ ਭਾਵਨਾਵਾਂ ਦੀ ਪੂਰਤੀ ਕਰਦੇ ਹੋ। ਇਸੇ ਤਰ੍ਹਾਂ ਪਾਵਨ ਤਪੋਸਥਾਨਾਂ ਉੱਤੇ ਸੋਮਵਾਰ ਰੋਜ਼ਾਂ ਤੋਂ ਦੋ ਸ਼੍ਰੀ ਸਹਿਸ ਸਿਮਰਨ ਪਾਠ, ਜਪਜੀ ਸਾਹਿਬ, ਦੇ ਜਾਪਾਂ ਨਾਲ ਆਪ ਜੀ ਦੀਆਂ ਸੰਗਤਾਂ ਵੱਲੋਂ ਬਾਣੀ ਦੇ ਜਾਪ ਆਰੰਭ ਹੋਏ। ਬਾਣੀ ਸ਼ੁਰੂ ਤੋਂ ਅੱਧ ਮੱਧ ਸੰਪੂਰਨਤਾ ਹੀ ਭੋਗ ਪਏ। ਪ੍ਰੇਮ ਪਰੋਲੇ ਦਾ ਸ਼ਬਦ, ਆਰਤੀ ਆਦਿ ਦਾ ਕੀਰਤਨ, ਅਰਦਾਸਾਂ, ਬੇਨਤੀਆਂ, ਹੁਕਮਨਾਮੇ ਉਪਰੰਤ ਪਾਤਸ਼ਾਹ ਜੀਓ ਗੁਰਮਤਿ ਵਿਚਾਰ, ਗੁਰ ਇਤਿਹਾਸ ਸੰਗਤਾਂ ਦਾ ਸਾਂਝਾ ਕੀਤਾ। ਸੰਗਤਾਂ ਵੱਲੋਂ ਗੁਰ ਇਤਿਹਾਸ ਤੋਂ ਖੁਸ਼ ਹੋ ਕੇ ਬੇਅੰਤ ਮਾਇਆ ਬਣ ਰਹੀਆਂ ਇਮਾਰਤਾਂ ਲੰਗਰਾਂ ਲਈ ਸੇਵਾ ਕੀਤੀ ਪ੍ਰਵਾਨ ਕਰਨੀ, ਜਿਨ੍ਹਾਂ ਜਿਨ੍ਹਾਂ ਖਜ਼ਾਨੇ ਚੋਂ ਮਾਇਆ ਸੋ ਖਜ਼ਾਨੇ ਭਰਪੂਰ ਕਰਨੇ। ਬੀਜਿਆ ਹਰਿਆ ਕਰਨਾ ਪਾਤਸ਼ਾਹ ਜੀਓ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਗਈਆਂ, ਸਰਪਾਉ ਹੁਕਮਨਾਮੇ ਭੇਟ ਕੀਤੇ ਗਏ। ਹੁਣ ਆਪ ਜੀ ਦੇ ਸੁਦਰਸ਼ਨ ਹੋਏ ਆ।
ਸੀਸ ਤੇ ਸਵਾਰ ਹੋ ਕੇ ਖੁੱਲ੍ਹੇ ਪੰਡਾਲ ਦੀ ਪਰਿਕਰਮਾ ਕਰਦੇ ਹੋਏ ਆਪਣੇ ਸੋਹਣੇ ਆਸਣਾਂ ਤੇ ਬਿਰਾਜ ਕੇ ਵਿਸ਼ਰਾਮ ਕਰੋ। ਆਉਂਦਿਆਂ ਜਾਂਦਿਆਂ ਇੱਕ ਨਹੀਂ, ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਸਕਦੀਆਂ। ਅਣਜਾਣ ਸਮਝ ਕੇ ਮਾਫ ਕਰਨਾ, ਭੁੱਲਾਂ ਨਾ ਚਿਤਾਰਨੀਆਂ, ਗੁਣ ਦੇਖ ਕੇ ਚਰਨਾਂ ਨਾਲ ਜੋੜਨਾ ਮਹਾਰਾਜ। ਇਸੇ ਤਰ੍ਹਾਂ ਪਿੰਡ ਨੌਲੀ ਤੋਂ ਸਰਦਾਰ ਜੋਗਿੰਦਰ ਸਿੰਘ ਵੱਲੋਂ ਹਾਜ਼ਰ ਹੋ ਕੇ ਆਪਣੇ ਬੇਟੇ ਭਾਈ ਗੁਰਜੀਤ ਸਿੰਘ ਦੀ ਦੇਹ ਅਰੋਗਤਾ ਲਈ ਤੰਦਰੁਸਤੀ ਦਾਤਾਂ ਵਾਸਤੇ ਇਟਲੀ ਤੋਂ 500 ਦਮੜਾ ਸੇਵਾ ਕੀਤੀ ਹੈ। ਪ੍ਰਵਾਨ ਕਰਨੀ, ਦਰ ਘਰ ਦਾ ਪਿਆਰ ਬਖਸ਼ਣਾ, ਗੁਰਜੀਤ ਸਿੰਘ ਨੂੰ ਦੇਹ ਅਰੋਗਤਾ, ਤੰਦਰੁਸਤੀ ਦਾਤਾਂ, ਬਿਮਾਰੀਆਂ ਛੁਟਕਾਰਾ ਬਖਸ਼ਿਸ਼ ਕਰਨਾ ਮਹਾਰਾਜ, ਜੋ ਵੀ ਕੀਤਾ ਕਰਾਇਆ ਦੂਰ ਕਰਨਾ। ਇਸੇ ਤਰ੍ਹਾਂ ਬੱਚੀ ਹਰਪ੍ਰੀਤ ਕੌਰ ਵੱਲੋਂ ਹਾਜ਼ਰ ਹੋ ਕੇ ਆਏ ਪਾਤਸ਼ਾਹ ਪੀਟੀਈ ਦਾ ਪੇਪਰ ਹੈ, ਉਹਦੇ ਵਿੱਚੋਂ ਪਾਤਸ਼ਾਹ ਚੰਗੇ ਨੰਬਰ ਲੈਣ ਲਈ ਪਾਸ ਹੋਣ ਵਾਸਤੇ 500 ਦਮੜਾ ਸੇਵਾ ਕੀਤੀ, ਪ੍ਰਵਾਨ ਕਰਨੀ, ਦਰ ਘਰ ਦਾ ਪਿਆਰ ਬਖਸ਼ਣਾ, ਬੱਚੇ ਨੂੰ ਪੇਪਰ 'ਚ ਚੰਗੇ ਨੰਬਰ ਦੇ ਕੇ ਖੁਸ਼ੀਆਂ ਦੇਣੀਆਂ, ਦਰ ਘਰ ਦਾ ਪਿਆਰ ਬਖਸ਼ਣਾ ਮਹਾਰਾਜ, ਕਿਰਪਾ ਕਰਨੀ। ਇਸੇ ਤਰ੍ਹਾਂ ਡਾਕਟਰ ਅਮਰਜੋਤ ਸਿੰਘ ਦਾ ਅੱਜ ਪੀਐਸ ਦਾ ਪੇਪਰ ਹੈ, ਉਹਦੇ ਵਿੱਚ ਆਪ ਜੀ ਨੇ ਕਾਮਯਾਬੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕਿਰਪਾ ਕਰਿਓ। ਸਾਰਿਆਂ ਬੱਚਿਆਂ ਤੇ ਆਪਣੀਆਂ ਰਹਿਮਤਾਂ ਵਰਤਾਓ। ਸੰਗਤਾਂ ਹਾਜ਼ਰ ਹਨ, ਪਰਿਵਾਰ ਹਾਜ਼ਰ ਹਨ, ਸੀਸ ਤੇ ਸਵਾਰ ਹੋ ਕੇ ਖੁੱਲ੍ਹੇ ਪੰਡਾਲ ਦੀ ਪਰਿਕਰਮਾ ਕਰਦੇ ਸੋਹਣੇ ਆਸਣਾਂ ਤੇ ਬਿਰਾਜੋ ਅਤੇ ਪਾਤਸ਼ਾਹ ਲੰਗਰ ਦੇ ਭੰਡਾਰੇ ਤਿਆਰ, ਆਪ ਛਕੋ, ਫਿਰ ਸੰਗਤਾਂ 'ਚ ਵਰਤਾਉਣ ਦੀ ਆਗਿਆ ਬਖਸ਼ਣੀ। ਸੁੱਖ ਹੋਵੇ, ਕਲਾ ਆਪ ਜੀ ਕੀ ਵਰਤੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਬੋਲੇ ਸੋ ਨਿਹਾਲ। ਵਾਹਿ ਖਾਲਸਾ, ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਖੋ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ ਨਜ਼ਦੀਕ ਆਹਲੋਵਾਲ ਫਿਲੌਰ ਵਿਖੇ ਜਿੱਥੇ ਹਫ਼ਤਾਵਾਰੀ ਸਮਾਗਮ ਹੋਏ ਹੈ, ਅੱਜ ਹਫ਼ਤਾਵਾਰੀ ਸਮਾਗਮਾਂ ਦੇ ਵਿੱਚ ਜਿੱਥੇ ਦੋ ਸ਼੍ਰੀ ਸਹਿਜ ਸੁਖਮਨ ਪਾਠ, ਜਪੁਜੀ ਸਾਹਿਬ, ਚੌਪਈ ਸਾਹਿਬ, ਮੂਲ ਮੰਤਰ, ਤਾਤੀ ਵਾਓ ਦੇ ਜਾਪਾਂ ਨਾਲ ਤਿੰਨ ਪਾਠਾਂ ਦੇ ਭੋਗ ਪਏ, ਦੀਵਾਨ ਸਜਿਆ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਥੇ ਜਿੱਥੇ ਆਈਆਂ ਸੰਗਤਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਜੀ ਆਇਆਂ ਆਖਿਆ ਜਾਂਦਾ, ਧੰਨਵਾਦ ਕੀਤਾ ਜਾਂਦਾ ਹੈ, ਉੱਥੇ ਜਿਨ੍ਹਾਂ ਪਰਿਵਾਰਾਂ ਨੇ ਸੇਵਾਵਾਂ ਲਈਆਂ, ਉਹਨਾਂ ਦਾ ਵੀ ਧੰਨਵਾਦ ਮਹਾਂਪੁਰਖਾਂ ਵੱਲੋਂ ਨੂੰ ਸਿਰਪਾਓ ਤੇ ਹੁਕਮਨਾਮੇ ਭੇਟ ਕੀਤੇ ਗਏ। ਬੇਨਤੀ ਹੈ, ਜਿੱਥੇ ਗੁਰਦੁਆਰਾ ਸਾਹਿਬ ਵੱਲੋਂ ਗੁਰਮਤਿ ਦਾ ਮਹਾਨ ਜੋ ਇਸ ਵੇਲੇ ਉਪਦੇਸ਼ ਚੱਲ ਰਹੇ ਹਨ, ਉਹਦੇ ਨਾਲ ਨਾਲ ਹੀ ਅਸਥਾਨ ਵੱਲੋਂ ਹਰ ਸਾਲ ਲੋੜਵੰਦ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਹਨ। ਇਸ ਸਾਲ ਵੀ 17, 15, 16, 17, 18, 19 ਨਵੰਬਰ ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਗਮਨ ਪੁਰਬ, ਮਾਤਾ ਪ੍ਰਕਾਸ਼ ਕੌਰ ਸਾਲਾਨਾ ਬਰਸੀ ਨੂੰ ਸਮਰਪਿਤ ਪੰਜ ਰੋਜ਼ਾ ਮਹਾਨ ਗੁਰਮਤਿ ਸਮਾਗਮ ਤੇ ਪਾਤਸ਼ਾਹ ਦੀ ਕਿਰਪਾ ਨਾਲ ਪੇਂਡੂ ਖੇਡ ਮੇਲਾ ਤੇ ਮਹਾਨ ਸਮੂਹਕ ਆਨੰਦ ਕਾਰਜ ਲੜਕੀਆਂ ਦੇ ਹੋ ਰਹੇ ਹਨ। ਸੰਗਤਾਂ ਨੂੰ ਬੇਨਤੀ ਹੈ, ਇਹ ਸਮਾਗਮ ਜੋ ਹੈ ਨਵੰਬਰ ਵਿੱਚ ਹੋ ਰਿਹਾ ਹੈ, ਜਿੱਥੇ 17 ਤਰੀਕ ਨੂੰ ਸਮੂਹਕ ਜੋੜਿਆਂ ਦੇ ਆਨੰਦ ਕਾਰਜ ਹੋ ਰਹੇ ਹਨ। ਬੇਨਤੀ ਹੈ ਕਿ ਕੋਈ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ, ਬੱਚੀਆਂ ਜਵਾਨ ਹੋ ਚੁੱਕੀਆਂ, ਵਿਆਹੁਣ ਦੇ ਯੋਗ ਹੈ, ਉਹ ਆਪਣੀਆਂ ਬੱਚੀਆਂ ਦੇ ਰਿਸ਼ਤੇ ਤੈਅ ਕਰਕੇ ਲੜਕੀ ਦੀ ਉਮਰ 18 ਸਾਲ, ਲੜਕੀ ਦੇ ਪ੍ਰੂਫ ਨਾਲ ਲਾ ਕੇ ਆਪਣੀਆਂ ਅਰਜ਼ੀਆਂ ਗੁਰਦੁਆਰਾ ਸਾਹਿਬ ਵਿਖੇ ਪਿੰਡ ਦੇ ਲੰਬੜਦਾਰ, ਸਰਪੰਚ ਕੋਲੋਂ ਤਸਦੀਕ ਕਰਾ ਕੇ 1 ਅਕਤੂਬਰ ਤੋਂ ਲੈ ਕੇ 30 ਅਕਤੂਬਰ ਤੱਕ ਭੇਜਣ ਦੀ ਕਿਰਪਾਲਤਾ ਕਰੋ। ਜਿੱਥੇ 17 ਨਵੰਬਰ ਦਿਨ ਐਤਵਾਰ ਨੂੰ ਸਮੂਹਕ ਲੜਕੀਆਂ ਦੇ ਆਨੰਦ ਕਾਰਜ ਹੋ ਰਹੇ ਹਨ, ਜਿੱਥੇ ਇਹਨਾਂ ਬੱਚੀਆਂ ਨੂੰ ਆਪਣਾ ਆਸ਼ੀਰਵਾਦ ਦੇਣ ਵਾਸਤੇ ਪੰਥ ਪ੍ਰਸਿੱਧ ਰਾਗੀ, ਢਾਡੀ, ਧਾਰਮਿਕ ਤੇ ਰਾਜਨੀਤਿਕ ਆਗੂ ਪਹੁੰਚ ਰਹੇ ਹਨ, ਉੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਜਥੇ ਇਹਨਾਂ ਬੱਚਿਆਂ ਦੇ ਆਨੰਦ ਕਾਰਜ ਕਰਾਉਣਗੇ ਅਤੇ ਸਿੰਘ ਸਾਹਿਬਾਨ ਜੋ ਹੈ ਲਾਵਾਂ ਦਾ ਜਾਪ ਕਰਨਗੇ। ਬੇਨਤੀ ਹੈ ਕਿ ਸਮੂਹਕ ਬੱਚੇ ਪਰਿਵਾਰ ਆਪਣੀਆਂ ਅਰਜ਼ੀਆਂ ਭੇਜ ਕੇ ਗੁਰੂ ਘਰ ਦੀ ਖੁਸ਼ੀ ਦੀ ਪ੍ਰਾਪਤੀ ਕਰੋ। ਗੁਰੂ ਘਰ ਵੱਲੋਂ ਸਾਧ ਸੰਗਤ ਜੋ ਘਰੇਲੂ ਸਮਾਨ ਹੈ, ਉਹ ਵੀ ਦਰਬਾਰ ਵੱਲੋਂ ਦਿੱਤਾ ਜਾ ਰਿਹਾ ਉਹਨਾਂ ਪਰਿਵਾਰਾਂ ਨੂੰ, ਬੱਚਿਆਂ ਨੂੰ। ਤੇ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਇਸ ਸਮਾਗਮ ਦੇ ਵਿੱਚ ਆਪਣਾ ਯੋਗਦਾਨ ਵੀ ਦਿਓ ਅਤੇ ਲੋੜਵੰਦ ਪਰਿਵਾਰ ਆਪਣੀਆਂ ਅਰਜ਼ੀਆਂ ਭੇਜ ਕੇ ਲਾਹਾ ਪ੍ਰਾਪਤ ਕਰੋ। 19 ਤਰੀਕ ਨੂੰ ਅੱਖਾਂ ਦਾ ਮਹਾਨ ਕੈਂਪ ਲੱਗ ਰਿਹਾ, ਜਿਹਦੇ ਵਿੱਚ ਅੱਖਾਂ ਦੇ ਮਾਹਰ ਡਾਕਟਰ ਪਹੁੰਚ ਰਹੇ ਆ ਤੇ ਚੈੱਕਅਪ ਕਰਕੇ, ਆਪਰੇਸ਼ਨ ਕਰਕੇ ਲੈਂਜ ਪਾਏ ਜਾਣਗੇ। ਐਨਕਾਂ, ਦਵਾਈਆਂ ਲੋੜਵੰਦ ਮਰੀਜ਼ਾਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ। ਜਨਰਲ ਕੈਂਪ ਵੀ ਲੱਗੇਗਾ, ਜਿਹਦੇ ਵਿੱਚ ਡਾਕਟਰ ਅਮਰਜੋਤ ਸਿੰਘ ਸੰਧੂ ਅਤੇ ਉਹਨਾਂ ਦੀ ਟੀਮ ਮਰੀਜ਼ਾਂ ਦਾ ਮੁਆਇਨਾ ਕਰੂਗੀ। ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ। ਇਸ ਸਮਾਗਮ ਦੇ ਵਿੱਚ ਮਹਾਨ ਨਗਰ ਕੀਰਤਨ ਅਤੇ ਅਖੰਡ ਪਾਠ ਦੀਆਂ ਲੜੀਆਂ, ਸਮੂਹਕ ਆਨੰਦ ਕਾਰਜ ਅਤੇ ਲੜਕੇ ਤੇ ਲੜਕੀਆਂ ਦੇ ਕਬੱਡੀ ਟੂਰਨਾਮੈਂਟ, ਬੈਲਾਂ ਦੀ ਦੌੜ, ਬੈਲਾਂ ਦੀ ਹਲਟੀ ਦੌੜ ਅਤੇ ਵਾਲੀਬਾਲ ਦੇ ਟੂਰਨਾਮੈਂਟ ਹੋ ਰਹੇ ਆ। ਸਾਰੇ ਖਿਡਾਰੀ ਵੀ ਤੇ ਪ੍ਰਸ਼ੰਸਕ ਵੀ, ਦਰਸ਼ਕ ਵੀ, ਦਾਨੀ ਵੀ ਸਾਰੇ ਪਹੁੰਚ ਕੇ ਲਾਹਾ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।